ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜੇ ਕੁਝ ਕੁ ਸਵਾਲ ਆਏ ਕਿਸਾਨ ਵੀਰਾਂ ਦੇ ਕਿ ਕਈ ਥਾਵਾਂ ਦੇ ਉੱਤੇ ਕਣਕ ਜਿਹੜੀ ਨਿਸਰੀ ਆ ਅਕਤੂਬਰ ਮਹੀਨੇ ਵਾਲੀ ਜਾਂ ਨਵੰਬਰ ਇੱਕ, ਦੋ, ਤਿੰਨ ਨੂੰ ਬਿਜਾਈ ਕੀਤੀ, ਕਿਤੇ ਕਿਤੇ ਜਿਹੜਾ ਹੈਗਾ ਸਿੱਟਾ ਜਾਂ ਬੱਲੀ ਜਿਹੜੀ ਹਲਕੀ ਲੱਗ ਰਹੀ ਹੈ ਜਾਂ ਹੌਲੀ ਲੱਗ ਰਹੀ ਹੈ ਜਾਂ ਉਹ 'ਚ ਦਾਣੇ ਨਹੀਂ ਭਰ ਰਹੇ, ਖਾਲੀ ਲੱਗਦੀ ਆ, ਉਹਦੇ ਬਾਰੇ ਨੁਕਤਾ ਸਾਂਝਾ ਕਰਾਂਗੇ। ਬੇਨਤੀ ਆ ਵੀ ਆਪਾਂ ਜਦੋਂ ਕਣਕ ਦੀ ਬਿਜਾਈ ਕਰਦੇ ਉਦੋਂ ਤੋਂ ਹੀ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ, ਜਿਵੇਂ ਜਿਵੇਂ ਕੋਈ ਖਾਦਾਂ, ਕੋਈ ਪਾਣੀ, ਕੋਈ ਮੌਸਮ, ਕੋਈ ਨਵੇਂ ਸਵਾਲ ਆਉਂਦੇ ਆ, ਮਤਲਬ ਜਿਹੜੀ ਜਿਹੜੀ ਸਟੇਜ 'ਤੇ ਜੋ ਜੋ ਜ਼ਰੂਰਤਾਂ ਹੁੰਦੀਆਂ ਉਹਦੇ ਬਾਰੇ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਅਤੇ ਬਿਜਾਈ ਟਾਈਮ ਵੀ ਆਪਾਂ ਜਾਣਕਾਰੀ ਸਾਂਝੀ ਕੀਤੀ ਅਤੇ ਪਿਛਲੇ ਮਹੀਨੇ ਵੀ ਵੀਡੀਓ ਤੁਹਾਡੇ ਨਾਲ ਜਾਣਕਾਰੀ ਵੀਡੀਓ ਰਾਹੀਂ ਸਾਂਝੀ ਕੀਤੀ ਸੀ ਕਿ ਜਿਹੜੀ ਨਵੰਬਰ ਵਾਲੀ ਕਣਕ ਆ, ਖਾਸ ਤੌਰ 'ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਕਿ ਫਸਟ ਫੋਰਟਨਾਈਟ ਆਫ ਨਵੰਬਰ, ਇੱਕ ਤੋਂ ਪੰਦਰਾਂ ਨਵੰਬਰ, ਉਹਦੇ ਵਿੱਚ ਵੀ ਪੰਜ ਤੋਂ ਪੰਦਰਾਂ ਨਵੰਬਰ ਦੀ ਜਿਹੜੀ ਵਿੰਡੋ ਹੁੰਦੀ ਆ ਜਾਂ ਵੀਹ ਨਵੰਬਰ ਤੱਕ ਵੀ, ਉਹ ਜਿਹੜੀ ਕਣਕ ਆ ਉਹ ਅਗੇਤੀ ਨਾਲੋਂ ਚੰਗੇ ਰਹਿਣ ਦੇ ਅਸਾਰ। ਉਹਦੇ ਵਿੱਚ ਕਾਰਨ ਕੀ ਹੁੰਦਾ, ਅਗੇਤੀ ਨਹੀਂ ਹੁੰਦੀ, ਅਕਤੂਬਰ ਜਿਹੜਾ ਹੈਗਾ ਪੱਚੀ ਅਕਤੂਬਰ ਤੋਂ ਪੱਚੀ ਨਵੰਬਰ ਦਾ ਸਹੀ ਟਾਈਮ ਆ, ਪਰ ਉਹਦੇ ਵਿੱਚ ਆਪਾਂ ਬਿਜਾਈ ਦਾ ਟਾਈਮ ਆ ਜਿਹੜਾ ਉਹ ਵਰਾਇਟੀ ਵਾਈਜ਼ ਕਿਸਮਵਾਰ ਜਿਹੜਾ ਹੈਗਾ ਆਪਾਂ ਐਡਜਸਟ ਕਰਨੀ ਹੁੰਦੀ। ਇਹ ਨਹੀਂ ਹੁੰਦਾ ਕਿ ਜੇ ਆਪਾਂ ਕਣਕ ਜਿਹੜੀ ਕਣਕ ਆ ਉਹ ਇੱਕ ਸੌ ਅਠਤਾਲੀ ਦਿਨ ਲੈਂਦੀ ਆ ਪੱਕਣ ਦੇ ਵਿੱਚ ਅਤੇ ਆਪਾਂ ਉਹਨੂੰ ਅਕਤੂਬਰ ਵੀਹ ਪੱਚੀ ਨੂੰ ਬੀਜ ਦਈਏ। ਅਤੇ ਐਵੇਂ ਜਿਹੜੀ ਲੰਬੇ ਸਮੇਂ ਵਾਲੀ ਕਿਸਮਾਂ ਨੇ ਉਹ ਆਪਾਂ ਜਿਹੜੀਆਂ ਇੱਕ ਸੌ ਪਚਵੰਜਾ ਅਠਵੰਜਾ ਦਿਨ ਲੈਂਦੀਆਂ ਨੇ ਉਹ ਆਪਾਂ ਬੀਜ ਸਕਦੇ ਹਾਂ ਪੱਚੀ ਅਕਤੂਬਰ ਤੋਂ ਬਾਅਦ, ਅਤੇ ਜਿਹੜੀਆਂ ਘੱਟ ਵਾਲੀਆਂ ਨੇ ਉਹ ਆਪਾਂ ਪੰਜ ਤੋਂ ਪੰਦਰਾਂ ਨਵੰਬਰ। ਅਤੇ ਜਿਹੜੀਆਂ ਲੰਬੇ ਸਮੇਂ ਵਾਲੀਆਂ ਕਿਸਮਾਂ ਨੂੰ ਵੀ ਜੇ ਆਪਾਂ ਇੱਕ ਤੋਂ ਪੰਦਰਾਂ ਨਵੰਬਰ ਬੀਜਦੇ ਹਾਂ ਤਾਂ ਉਹ ਵੀ ਬੈਸਟ ਪਰਫੋਰਮੈਂਸ ਆਪਦੀ ਦਿੰਦੀਆਂ ਨੇ। ਕਾਰਨ ਕੀ ਹੈ ਕਿ ਜਿਹੜੀ ਵੱਧ ਸਮੇਂ ਵਾਲੀ ਕਿਸਮ ਆ ਉਹਦੀ ਵੀ ਜਿਹੜੀ ਨਿਸਾਰਾ ਹੁੰਦਾ, ਖਾਸ ਤੌਰ 'ਤੇ ਰਿਪਰੋਡਕਟਿਵ ਸਟੇਜ ਹੁੰਦੀ ਆ, ਜਦੋਂ ਉਹਨੇ ਗੋਹ ਭਰਨੀ ਆ, ਜਦੋਂ ਉਹਦਾ ਸਿੱਟਾ ਨਿਕਲਣਾ ਅਤੇ ਜਦੋਂ ਉਹ 'ਚ ਬੂਰ ਪੈਣਾ, ਖਾਸ ਤੌਰ 'ਤੇ ਬੂਰ ਪੈਣ ਵਾਲੀ ਸਟੇਜ ਦੀ ਗੱਲ ਕਰੀਏ, ਜੇ ਉਦੋਂ ਟੈਂਪਰੇਚਰ, ਕਿਉਂਕਿ ਮੌਸਮ 'ਚ ਬਹੁਤ ਚੇਂਜ ਆ ਰਹੀ ਆ, ਦਿਨ ਦਾ ਤਾਪਮਾਨ ਜਿਹੜਾ ਵੀਹ ਬਾਈ 'ਤੇ ਚਲਿਆ ਜਾਂਦਾ, ਰਾਤ ਦਾ ਤਾਪਮਾਨ ਛੇ ਸੱਤ 'ਤੇ ਰਹਿੰਦਾ, ਇਹਦਾ ਗੈਪ ਆ ਜਿਹੜਾ ਇਹ ਚੀਜ਼ ਬੜਾ ਇਫੈਕਟ ਕਰਦੀ ਹੈ। ਲੋ ਟੈਂਪਰੇਚਰ ਆ ਜਿਹੜਾ, ਕਿਉਂਕਿ ਪਿਛਲੇ ਮਹੀਨੇ ਸੂਰਜ ਵੀ ਨਹੀਂ ਚਮਕਿਆ, ਠੰਡ ਵੀ ਰਹੀ ਹੈ, ਜਿਹੜੀ ਫੋਟ ਦੌਰਾਨ ਕਣਕ ਹੈ ਉਹਦਾ ਤਾਂ ਬਹੁਤ ਵਧੀਆ ਫਾਇਦਾ ਹੁੰਦਾ, ਪਰ ਜਿਹੜੀ ਰੀਪਰੋਡਕਟਿਵ ਸਟੇਜ 'ਤੇ ਚਲੀ ਜਾਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਜਦੋਂ ਟੈਂਪਰੇਚਰ ਲੋ ਹੋਵੇ, ਖਾਸ ਤੌਰ 'ਤੇ ਪੰਦਰਾਂ ਡਿਗਰੀ ਸੈਂਟੀਗ੍ਰੇਡ ਤੋਂ ਜੇ ਟੈਂਪਰੇਚਰ ਥੱਲੇ ਜਾਂਦਾ ਤਾਂ ਉਹ ਰੀਪਰੋਡਕਟਿਵ ਸਟੇਜ ਦੇ ਉੱਤੇ ਚਾਹੇ ਕੋਰਾ ਨਾ ਵੀ ਪਵੇ ਉਹ ਚੀਜ਼ ਇਫੈਕਟ ਕਰਦੀ ਹੈ। ਅਤੇ ਜਿਹੜਾ ਤਾਪਮਾਨ ਆ ਉਹ ਤੁਸੀਂ ਦੇਖੋ ਵੀ ਪੰਦਰਾਂ ਸਤਾਰਾਂ 'ਤੇ ਦਿਨ ਦਾ ਅਤੇ ਥੱਲੇ ਵਾਲਾ ਰਿਹਾ ਜਿਹੜਾ ਚਾਰ ਪੰਜ ਛੇ 'ਤੇ। ਹੁਣ ਜਿਹੜਾ ਤਾਪਮਾਨ ਜਾ ਰਿਹਾ ਉਹ ਵੀਹ ਬਾਈ 'ਤੇ ਅਤੇ ਰਾਤ ਦਾ ਤਾਪਮਾਨ ਸੱਤ ਅੱਠ ਨੌ ਅਜੇ ਵੀ ਜਿਹੜਾ ਇਹ ਜਾ ਰਿਹਾ। ਜਿਹੜਾ ਪਿਛਲੀ ਰਾਤ ਦਾ ਤਾਪਮਾਨ ਸੀ ਉਹ ਜਿਹੜਾ ਬੱਦਲਵਾਈ ਸੀਗੀ ਅਤੇ ਕੱਲ੍ਹ ਥੋੜ੍ਹਾ ਜਿਹਾ ਸੂਰਜ ਵੱਧ ਚਮਕਿਆ, ਫਿਰ ਉਹ ਤੋਂ ਬਾਅਦ ਤੇਜ਼ ਹਵਾ ਵਗੀ ਹੈ। ਟੈਂਪਰੇਚਰ ਜਿਹੜਾ ਦਿਨ ਦਾ ਚੌਵੀ ਅਤੇ ਰਾਤ ਦਾ ਜਿਹੜਾ ਬਾਰਾਂ ਤੇਰ੍ਹਾਂ 'ਤੇ ਆ ਗਿਆ, ਚੌਦਾਂ 'ਤੇ ਚਲਿਆ ਗਿਆ।
ਅਤੇ ਇਹ ਚੀਜ਼ ਜਿਹੜੀ ਫਲਕਚੁਏਸ਼ਨ ਆ ਟੈਂਪਰੇਚਰ ਦੀ, ਖਾਸ ਤੌਰ 'ਤੇ ਜਦੋਂ ਫਸਲ ਨੇ ਗੋਹ ਭਰਨੀ ਅਤੇ ਨਸਾਰਾ ਕਰਨਾ ਨਾ, ਬੂਰ ਪੈਣਾ, ਉਦੋਂ ਟੈਂਪਰੇਚਰ ਜਿਹੜਾ ਫੇਵਰੇਬਲ ਆ, ਸਭ ਤੋਂ ਵਧੀਆ ਤਾਪਮਾਨ ਉਹ ਪੰਦਰਾਂ ਤੋਂ ਉੱਪਰ ਉੱਪਰ ਮੰਨਿਆ ਜਾਂਦਾ, ਸਤਾਰਾਂ ਤੋਂ ਤੇਈ ਬੈਸਟ ਹੁੰਦਾ। ਪਰ ਫਿਰ ਵੀ ਜੇ ਪੰਦਰਾਂ ਰਹਿੰਦਾ ਤਾਂ ਉਹਦੇ ਨਾਲ ਜਿਹੜਾ ਹੈਗਾ ਉਹਦੇ ਵਿੱਚ ਪ੍ਰੋਪਰ ਪੋਲਨ ਜਰਮੀਨੇਸ਼ਨ ਹੋਣੀ ਅਤੇ ਫਿਰ ਉਹਦਾ ਸਟਿਗਮਾ 'ਤੇ ਟਰਾਂਸਫਰ ਹੋਣਾ। ਐਂਥੈਸਿਸ ਜਦੋਂ ਫਲਾਵਰਿੰਗ ਓਪਨ ਹੁੰਦੀ ਹੈ ਤਾਂ ਉਹਦੇ ਵਿੱਚ ਪੋਲਨ ਜਰਮੀਨੇਸ਼ਨ ਬੜਾ ਮਹੱਤਵਪੂਰਨ ਆ। ਅਤੇ ਜੇ ਟੈਂਪਰੇਚਰ ਲੋ ਜਾਂਦਾ, ਫਰਜ਼ ਕਰ ਲਓ ਪੰਦਰਾਂ ਤੋਂ ਥੱਲੇ, ਅਤੇ ਜਿਹੜਾ ਮੇਨ ਟੈਂਪਰੇਚਰ ਆ ਪਿਛਲੇ ਦਿਨੀਂ ਦਾ ਜਿਹੜਾ ਹੈਗਾ, ਜਿਹੜੀਆਂ ਅਗੇਤੀਆਂ ਕਣਕਾਂ ਖਾਸ ਤੌਰ 'ਤੇ ਸਾਰੇ ਟਾਈਮ ਸੀਗੀਆਂ ਜਦੋਂ, ਉਦੋਂ ਤਾਂ ਗਿਆਰਾਂ ਬਾਰਾਂ 'ਤੇ ਮੇਨ ਟੈਂਪਰੇਚਰ ਰਿਹਾ। ਇਹ ਚੀਜ਼ ਹੈ ਜਿਹੜੀ ਉਹ ਪੋਲਨ ਨੂੰ ਜਰਮੀਨੇਟ ਹੀ ਨਹੀਂ ਕਰਨ ਦਿੰਦੀ, ਜਿਹੜੇ ਪਰ ਪਰਾਗਕਣ ਆ ਉਹ ਜੰਮਦੇ ਹੀ ਨਹੀਂ ਹੈ। ਜੇ ਉਹ ਜਰਮੀਨੇਟ ਕਰਨਗੇ, ਜਿਵੇਂ ਬੀਜ ਜਰਮੀਨੇਟ ਕਰਦਾ ਬੂਟਾ ਜਿਹੜਾ ਬੀਜ 'ਚੋਂ ਪੁੰਗਰਦਾ, ਉਵੇਂ ਇਹਨਾਂ ਨੇ ਜਰਮੀਨੇਟ ਕਰਨਾ ਹੁੰਦਾ। ਫਿਰ ਪੋਲਨ ਗ੍ਰੇਨ ਆ ਜਿਹੜੇ ਉਹ ਸਟਿਗਮਾ 'ਤੇ ਡਿੱਗਦੇ ਆ, ਫਿਰ ਮੇਲ ਫੀਮੇਲ ਜਿਹੜੇ ਹੈਗੇ ਆ ਮੇ ਮਤਲਬ ਮਿਲਦੇ ਆ, ਤਾਂ ਫਿਰ ਜਾ ਕੇ ਜਿਹੜਾ ਦਾਣਾ ਭਰਨਾ ਸ਼ੁਰੂ ਹੁੰਦਾ। ਇਹ ਚੀਜ਼ ਦਾ ਇਫੈਕਟ ਹੋ ਸਕਦਾ। ਪਰ ਜਿਹੜੇ ਉਹ ਅੱਗੇ ਜਿਹੜਾ ਹੁਣ ਟਾਮ ਤਾਪਮਾਨ ਜਾ ਰਿਹਾ, ਜਿਹੜੀ ਹੁਣ ਕਣਕ ਨਿਸਰ ਰਹੀ ਹੈ, ਉਹਦੇ ਵਿੱਚ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ। ਦਾਣਾ ਜਿਹੜਾ ਹੈਗਾ ਉਹ ਇਸ ਟਾਈਮ ਤਾਪਮਾਨ ਵਾਈਜ਼ ਜੇ ਆਪਾਂ ਗੱਲ ਕਰੀਏ ਉਹ ਠੀਕ ਹੈ। ਕਈ ਜਿਹੜੀਆਂ ਕਣਕਾਂ ਨੇ ਉਹ ਸਟਰੈਸ ਦੇ ਵਿੱਚ, ਜਿਵੇਂ ਜਿੰਕ ਦੀ ਘਾਟ ਆ ਗਈ, ਬੋਰੋਨ ਦੀ ਘਾਟ ਵੀ ਕਈ ਥਾਵਾਂ 'ਤੇ ਆ ਰਹੀ ਹੈ। ਜੇ ਬੋਰੋਨ ਪੰਜਾਹ ਸੱਤਰ ਗ੍ਰਾਮ ਹੀ ਪੈਂਦਾ, ਉਹ ਉਹ ਜ਼ਰੂਰਤ ਅਨੁਸਾਰ ਆਪਾਂ ਦੇ ਦਿੰਦੇ ਹਾਂ, ਪਰ ਇੰਨੀ ਕੋਈ ਰਿਪੋਰਟਿੰਗ ਇਹਦੀ ਘਾਟ ਦੀ ਹੋਈ ਨਹੀਂ। ਪਰ ਫਿਰ ਵੀ ਜੇ ਆਪਾਂ ਖਾਦ ਖੁਰਾਕ ਪੂਰੀ ਕਰਦੇ ਹਾਂ ਨਾ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਹੋ ਗਈ, ਬੋਰੋਨ ਦੀ ਸਪਰੇਅ ਹੋ ਗਈ, ਖਾਸ ਤੌਰ 'ਤੇ ਸ਼ੁਰੂਆਤ ਦੇ ਵਿੱਚ ਜੇ ਸਲਫਰ ਦੀ ਘਾਟ ਆਈ ਹੈ, ਜਿੰਕ ਦੀ ਘਾਟ ਆਈ ਹੈ, ਪੋਟਾਸ਼ ਦੀ ਘਾਟ ਆਈ ਹੈ, ਜੇ ਫਸਲ ਸਟਰੈਸ 'ਚ ਆ ਉਹਦਾ ਵੀ ਵੱਡਾ ਇਫੈਕਟ ਪੈਂਦਾ। ਜਿੱਥੇ ਆਪਾਂ ਖਾਦਾਂ ਵੀ ਪ੍ਰੋਪਰ ਕੀਤੀਆਂ ਪਰ ਵਰਾਇਟੀ ਘੱਟ ਸਮੇਂ ਵਾਲੀ ਆਪਾਂ ਅਕਤੂਬਰ 'ਚ ਲਾਈ, ਉਹਦੇ ਵਿੱਚ ਥੋੜ੍ਹੀ ਬਹੁਤੀ ਸਮੱਸਿਆ ਉਹ 'ਚ ਵੀ ਆ ਸਕਦੀ, ਪਰ ਇਹਦਾ ਕੋਈ ਝਾੜ 'ਤੇ ਬਹੁਤ ਜ਼ਿਆਦਾ ਫਰਕ ਨਹੀਂ ਪੈਂਦਾ ਗਾ। ਜਿਹੜੀ ਫਸਲ ਸਟਰੈਸ 'ਚ ਵੀ ਹੈ ਅਤੇ ਅਗੇਤੀ ਵੀ ਲਾਤੀ, ਉਹ 'ਤੇ ਫਰਕ ਪੈ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।